Hello friends, welcome to channel. ਕੀ ਹਾਲ ਚਾਲ ਹੈ ਦੋਸਤੋ? ਅੱਜ ਆਪਾਂ ਫੇਰ ਇੱਕ ਨਏ ਜਗ੍ਹਾ ਤੇ ਜਾ ਰਹੇ ਹਾਂ, ਜੋ ਕਿ ਇੱਕ ਹਿਸਟੋਰੀਕਲ ਪਲੇਸ ਹੈਗਾ। ਇਹ ਆਪਣਾ ਚੰਡੀਗੜ੍ਹ ਦੇ ਲਾਗੇ ਹੀ ਹੈ, ਅਰਾਊਂਡ ਚਾਲੀ ਟੂ ਪੰਤਾਲੀ ਮਿੰਟਸ ਦੀ ਰਾਈਡ ਹੈਗੀ ਹੈ। ਮੈਡਮ ਵੀ ਨਾਲੇ ਚੱਲ ਰਹੀ ਹੈ ਸਾਡੇ, ਕਿਉਂਕਿ she is my travel partner. ਤੇ ਅੱਜ ਆਪਾਂ ਜਾ ਰਹੇ ਹਾਂ ਜੀ ਸ਼੍ਰੀ ਚਮਕੌਰ ਸਾਹਿਬ, ਜੋ ਕਿ ਸਾਡੀ ਸਿੱਖੀਜ਼ਮ ਦੇ ਵਿੱਚ ਜਿਹਦਾ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ ਹੈ। ਜੇ ਅਸੀਂ ਕਹੀਏ ਤਾਂ ਚਮਕੌਰ ਸਾਹਿਬ ਵਾਸਤੇ ਜਾਣ ਲਈ ਚੰਡੀਗੜ੍ਹ ਤੋਂ ਤੁਸੀਂ ਖਰੜ ਤੋਂ ਜਾ ਕੇ ਫਲਾਈਓਵਰ ਕ੍ਰਾਸ ਕਰਕੇ ਕੁਰਾਲੀ ਵਾਲੀ ਸਾਈਡ ਤੋਂ ਫਲਾਈਓਵਰ ਨੂੰ ਚਲੇ ਜਾਇਓ, ਇੰਸਟੈਡ ਆਫ ਲੁਧਿਆਣਾ ਰੋਡ ਤੋਂ, ਕਿਉਂਕਿ ਉੱਥੋਂ ਤੁਹਾਨੂੰ ਟੋਲ ਪਲਾਜ਼ਾ ਪਏਗਾ। ਇੱਧਰੋਂ ਜਾਓਗੇ ਤੁਸੀਂ ਕੁਰਾਲੀ ਬਾਈਪਾਸ ਤੋਂ ਮੋਰਿੰਡਾ ਵੱਲ ਨੂੰ ਟਰਨ ਕਰ ਲਓ। ਜਿੱਦਾਂ ਤੁਸੀਂ ਮੋਰਿੰਡਾ ਵੱਲ ਨੂੰ ਟਰਨ ਕਰੋਗੇ, ਥੋੜ੍ਹੀ ਹੀ ਦੂਰ ਜਾਂਦੇ ਫਿਰ ਇੱਕ ਟਰਨ ਆਉਂਦਾ ਮੋਰਿੰਡਾ ਤੋਂ, ਜਿਹੜਾ ਕਿ ਚਮਕੌਰ ਸਾਹਿਬ ਵੱਲ ਨੂੰ ਜਾਂਦਾ ਹੈਗਾ। ਚਮਕੌਰ ਸਾਹਿਬ ਨੂੰ ਮੁੜਦੇ ਅਪਰੋਕਸ, ਜਿੱਦਾਂ ਕਿ ਹੁਣ ਆਪਾਂ ਪਹੁੰਚ ਹੀ ਗਏ ਸੀਗੇ, ਤਾਂ ਲਗਾ ਲਓ ਚੌਦਾਂ ਜਾਂ ਪੰਦਰਾਂ ਕਿਲੋਮੀਟਰ ਦਾ ਡਿਸਟੈਂਸ ਹੈਗਾ। ਓਵਰਆਲ ਚਾਲੀ ਜਾਂ ਪੰਤਾਲੀ ਕਿਲੋਮੀਟਰ ਪੈਂਦਾ ਹੈਗਾ ਸਾਰਾ। ਤੇ ਅਸੀਂ ਸੰਡੇ ਗਏ ਸੀਗੇ, ਤੇ ਮੈਂ ਕਹਿ ਸਕਦਾ ਵੀ ਇਹ ਜਿਹੜੇ ਦਸ ਦਿਨ ਹੈਗੇ ਆ, ਇਸ ਜਿਹੜਾ ਮੇਨ ਗੁਰਦੁਆਰਾ ਜਿਹੜਾ ਹੈਗਾ, ਉਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਵੱਡੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਹੈਗਾ ਹੈ। ਜੇ ਆਪਾਂ ਗੱਲ ਕਰੀਏ ਥੋੜ੍ਹਾ ਬਹੁਤ ਜਿੰਨਾ ਕੁ ਵੀ ਇਤਿਹਾਸ ਦੀ ਗੱਲ ਹੈ, ਇਤਿਹਾਸ ਦੀ ਗੱਲ ਕਰਦੇ ਹਾਂ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਇਹ ਗੁਰਦੁਆਰਾ ਹੈਗਾ ਜੀ। ਇੱਥੇ ਜਦੋਂ ਪਰਿਵਾਰ ਵਿਛੋੜਾ ਹੋ ਗਿਆ ਸੀਗਾ ਤਾਂ ਗੁਰੂ ਗੋਬਿੰਦ ਸਿੰਘ ਜੀ ਵੱਡੇ ਸਾਹਿਬਜ਼ਾਦਿਆਂ ਨਾਲ ਇੱਥੇ ਆਏ ਸੀਗੇ ਤੇ ਨਾਲ ਚਾਲੀ ਸਿੰਘ ਸੀਗੇ, ਜਿਨ੍ਹਾਂ ਨੇ ਕਿ ਦਸ ਹਜ਼ਾਰ ਮੁਗਲਾਂ ਦੀ ਫੌਜ ਨਾਲ ਜੰਗ ਕੀਤੀ ਸੀਗੀ। ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਤੇ ਉਹਨਾਂ ਤੋਂ ਛੋਟੇ ਬਾਬਾ ਜੁਝਾਰ ਸਿੰਘ ਜੀ ਇੱਥੇ ਸ਼ਹੀਦੀ ਪ੍ਰਾਪਤ ਕਰ ਗਏ ਸੀਗੇ। ਤੇ ਆਓ ਆਪਾਂ ਥੋੜ੍ਹੇ ਜਿਹੇ ਦਰਸ਼ਨ ਕਰਦੇ ਹਾਂ। ਮੇਨ ਜਦੋਂ ਵੀ ਐਂਟਰੈਂਸ ਹੁੰਦੀ ਹੈ ਜੀ, ਬਹੁਤ ਹੀ ਪਿਆਰਾ ਐਂਬੀਐਂਸ ਬਣਿਆ ਹੋਇਆ ਹੈ ਇੱਥੇ। ਆਮ ਗੁਰਮੁਖੀ ਪੰਜਾਬੀ ਲੈਂਗੁਏਜ ਦੇ ਵਿੱਚ ਹੀ ਸਾਰਾ ਕੁਝ ਲਿਖਿਆ ਹੋਇਆ ਹੈ। ਬਹੁਤ ਹੀ ਅੱਛਾ ਮੇਨਟੇਨਡ ਕੀਤਾ ਹੋਇਆ, ਸਾਫ਼ ਸੁਥਰੀ ਜਗ੍ਹਾ ਹੈ, ਤਾਂ ਕਿਰਪਾ ਇਹਨੂੰ ਸਾਫ਼ ਸੁਥਰਾ ਰੱਖਿਓ। ਤੇ ਅੱਗੇ ਆਪਾਂ ਗੱਲ ਕਰ ਰਹੇ ਹਾਂ ਜਾਣ ਦੀ, ਤਾਂ ਇੱਥੇ ਕੱਚੀ ਗੜੀ ਸਾਹਿਬ ਹੈਗਾ ਜੀ ਤੇ ਇੱਕ ਗੁਰਦੁਆਰਾ ਕਤਲਗੜ੍ਹ ਸਾਹਿਬ ਹੈਗਾ, ਜਿੱਥੇ ਜੰਗ ਮੇਨ ਹੋਈ ਸੀਗੀ। ਕੱਚੀ ਗੜੀ ਦੇ ਵੀ ਵਿੱਚ ਹੀ ਦਰਸ਼ਨ ਕਰਾਵਾਂਗੇ ਅਸੀਂ ਤੁਹਾਨੂੰ। ਆਓ ਫਿਰ ਪਹਿਲਾਂ ਅਸੀਂ ਜੀ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਦੇ ਦਰਸ਼ਨ ਕਰਦੇ ਨੇ। ਇਹ ਮੇਰੇ ਸਾਹਮਣੇ ਬਿਲਕੁਲ ਆਇਆ ਹੈ। ਇੱਥੇ ਇੱਕ ਚੀਜ਼ ਤੁਹਾਨੂੰ ਮੈਂ ਪੱਕਾ ਕਹਾਂਗਾ ਜੀ, ਵਾਹਿਗੁਰੂ ਜੀ, ਪਾਰਕਿੰਗ ਦੀ ਬਹੁਤ ਦਿੱਕਤ ਆਉਂਦੀ ਹੈ, ਕਿਉਂਕਿ ਸੰਗਤ ਬਹੁਤ ਜ਼ਿਆਦਾ ਆਉਂਦੀ ਹੈ। ਤਾਂ ਰੋਡ ਸਾਈਡ ਜਿੱਦਾਂ ਕਿ ਆ ਦੇਖੋ, ਇੱਦਾਂ ਵੀ ਪਾਰਕਿੰਗ ਲੋਕ ਕਰਦੇ ਨੇ। ਪਾਰਕਿੰਗ ਤਾਂ ਫੁੱਲ ਸੀ, ਮੈਂ ਵੀ ਫਿਰ ਥੋੜ੍ਹੀ ਬਹੁਤ ਜਗ੍ਹਾ ਦੇਖੀ ਤੇ ਇੱਥੇ ਅਸੀਂ ਪਾਰਕ ਕਰ ਦਿੱਤੀ ਹੈ। ਤੇ ਬਾਕੀ ਇਹ ਹੈ ਵੀ ਬਹੁਤ ਜ਼ਿਆਦਾ ਸੰਗਤ ਆਉਂਦੀ ਹੈ ਇਹ ਵਾਲੇ ਦਿਨਾਂ 'ਚ, ਤਾਂ ਵੈਸੇ ਵੀ ਜ਼ਿਆਦਾ ਆਉਂਦੀ ਹੈ। ਇਹ ਬਾਹਰ ਇਹਦੇ ਕੰਸਟਰਕਸ਼ਨ ਚੱਲ ਰਹੀ ਹੈ, ਤਾਂ ਮੇਰੇ ਹਿਸਾਬ ਨਾਲ ਇਹ ਪੂਰੀ ਹੋ ਜਾਏਗੀ। ਆਓ ਜੀ, ਪਹਿਲਾਂ ਸੰਗਤ ਜੀ ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ। ਬਹੁਤ ਹੀ ਪਿਓਰ ਵਾਈਬ ਆਉਂਦੀ ਹੈ ਇਹਦੇ ਵਿੱਚ ਇੱਥੇ। ਆਓ ਪਹਿਲਾਂ ਦੇਖੋ ਜੀ ਥੋੜ੍ਹਾ ਜਿਹਾ। ਇਹ ਮੇਨ ਐਂਟਰੈਂਸ ਹੈਗੀ ਹੈ ਵਾਹਿਗੁਰੂ ਜੀ, ਤੇ ਸਾਹਮਣੇ ਆ ਤੁਸੀਂ ਜਗ੍ਹਾ ਦੇਖ ਰਹੇ ਹੋ, ਇੱਥੇ ਪ੍ਰੋਪਰ ਜੁੱਤਾ ਘਰ ਹੈਗਾ ਹੈ। ਸ਼ੂਜ਼ ਵਗੈਰਾ ਇੱਥੇ ਤੁਸੀਂ ਲਾ ਕੇ ਇੱਥੇ ਦਰਸ਼ਨ ਕਰ ਸਕਦੇ ਹੋ। ਜੇ ਤੁਸੀਂ ਕੜਾਹ ਪ੍ਰਸ਼ਾਦ ਕਰਾਉਣਾ ਤਾਂ ਇਹ ਨਾਲ ਹੀ ਹੈਗਾ ਜੀ, ਤੁਸੀਂ ਆਪਣਾ ਕਰਾ ਸਕਦੇ ਹੋ। ਥੋੜ੍ਹੀ ਦੂਰੀ ਤੇ ਹੀ ਬਾਬਾ ਜੀ ਦਾ ਖੂਹ ਹੈ, ਜੋ ਕਿ ਬਿਲਕੁਲ ਗੁਰਦੁਆਰੇ ਦੇ ਨਾਲ ਲੱਗਦਾ ਹੈ। ਨਾਲ ਹੀ ਲੰਗਰ ਹਾਲ ਹੈਗਾ ਹੈ ਜੀ, ਜੋ ਕਿ ਪਾਰਕਿੰਗ ਦੇ ਨਾਲ ਬਿਲਕੁਲ ਜੁੜਿਆ ਹੋਇਆ ਹੈ। ਬੈਕ ਸਾਈਡ ਤੇ ਇੱਥੋਂ ਖੂਹ ਤੋਂ ਹੀ ਤੁਹਾਨੂੰ ਦਰਸ਼ਨ ਦਿਖਣਗੇ। ਕੱਚੀ ਗੜੀ ਸਾਹਿਬ ਹੈ, ਜੋ ਕਿ ਪੁਰਾਤਨ ਵੇਲੇ ਦੇ ਵਿੱਚ ਜੇ ਕਹੀਏ ਤਾਂ ਕਾਫੀ ਹਾਈਟ ਤੇ ਹੁੰਦਾ ਸੀ। ਇਹ ਕੰਸਟਰਕਸ਼ਨ ਵਗੈਰਾ ਕਰਕੇ ਕਹਿ ਸਕਦੇ ਵੀ ਜਦੋਂ ਸਥਾਪਨਾ ਹੋਈ ਹੈ ਲੋਕ ਇੱਥੇ ਲੋਕਾਂ ਦੀ, ਤਾਂ ਇਹਨਾਂ ਨੇ ਇਹ ਪ੍ਰੋਪਰ ਬਣਾਇਆ ਗਿਆ ਹੈ। ਇਹ ਬਹੁਤ ਹੀ ਹਾਈਟਡ ਤੇ ਹੁੰਦੀ ਸੀ ਕੱਚੀ ਗੜੀ। ਮੈਂ ਤੁਹਾਨੂੰ ਉਹਦੇ ਵੀ ਦਰਸ਼ਨ ਕਰਾਉਣਾ, ਉਹਦਾ ਵੀ ਰਸਤਾ ਇਹਦੇ ਵਿੱਚੋਂ ਹੀ ਹੈ, ਲਾਗੋਂ ਹੀ। ਲੰਗਰ ਹਾਲ ਆਏ ਸੀਗੇ ਪਹਿਲਾਂ, ਗੁਰੂ ਜੀ ਦਾ ਪ੍ਰਸ਼ਾਦ ਲਿਆ ਸੀ, ਲੰਗਰ ਛਕਿਆ। ਓਬਵੀਅਸਲੀ ਮੈਂ ਕਹੂੰਗਾ ਜੇ ਤੁਸੀਂ ਜਾ ਰਹੇ ਹੋ ਤਾਂ ਜ਼ਰੂਰ ਛਕੋ। ਉਸ ਤੋਂ ਬਾਅਦ ਆ ਨਾਲ ਹੀ ਰਸਤਾ ਹੈ ਪਾਰਕਿੰਗ, ਜਿੱਥੇ ਅਸੀਂ ਜੋੜਾ ਘਰ ਦੱਸਿਆ ਸੀਗਾ, ਜੋੜੇ ਘਰ ਦੇ ਨਾਲ ਹੀ ਲੈਫਟ ਸਾਈਡ ਨੂੰ ਆਇਆ। ਨਾਲ ਹੀ ਤੁਸੀਂ ਪੈਦਲ ਮੁੜਦੇ ਹੋ। ਨਾਲੇ ਮੈਂ ਇਹ ਕਹਾਂਗਾ ਮਾਰਕੀਟ ਤੁਸੀਂ ਦੇਖ ਸਕਦੇ ਹੋ। ਇਹ ਉਹ ਗਲੀ ਹੈ ਜਿੱਥੋਂ ਬਾਬਾ ਜੀ ਗਏ ਵੀ ਸੀਗੇ, ਤੇ ਥੋੜ੍ਹੀ ਦੂਰੀ ਤੇ ਇੱਕ ਗੁਰਦੁਆਰਾ ਤਾੜੀ ਸਾਹਿਬ ਵੀ ਹੈਗਾ, ਜਿੱਥੇ ਤਾੜੀ ਮਾਰ ਕੇ ਗਏ ਸੀਗੇ ਬਾਬਾ ਜੀ। ਜੇ ਕਿਸੇ ਨੂੰ ਹਿਸਟਰੀ ਨਹੀਂ ਪਤਾ ਤਾਂ ਮੈਂ ਤਾਂ ਇਹੀ ਕਹਾਂਗਾ ਜੀ, ਮੈਂ ਵੀ ਐਡਾ ਪ੍ਰੋਪਰ ਨੌਲੇਜ ਵਾਲਾ ਨਹੀਂ ਹੈਗਾ ਬੰਦਾ, ਪੜ੍ਹੋ, ਕਿਸੇ ਸਿਆਣੇ ਬੰਦੇ ਤੋਂ ਇਹਨਾਂ ਬਾਰੇ ਨੌਲੇਜ ਲੈ ਸਕਦੇ ਹੋ ਤੁਸੀਂ। ਬਾਕੀ ਪ੍ਰੋਪਰ ਤੁਸੀਂ ਵਿਜ਼ਿਟ ਕਰੋਗੇ ਤਾਂ ਮੱਚ ਬੈਟਰ ਆਪਸ਼ਨ ਹੈ, ਮੈਂ ਤਾਂ ਇਹੀ ਕਹਾਂਗਾ। ਇਹ ਸਟੇਅਰ ਵਾਲਾ ਰਸਤਾ ਵੀ ਹੈਗਾ ਤੇ ਸਾਈਡ ਤੋਂ ਇਨਕਲਾਈਨ ਵਾਲਾ ਰਸਤਾ ਵੀ ਹੈਗਾ। ਜੇ ਤੁਸੀਂ ਸਟੇਅਰ ਨਹੀਂ ਚੜ੍ਹ ਸਕਦੇ ਬਜ਼ੁਰਗ, ਤਾਂ ਇਹ ਰਸਤਾ ਅੱਗੇ ਜਾ ਕੇ ਲੈਫਟ ਸਾਈਡ ਤੋਂ ਤੁਹਾਡਾ ਆ ਜਾਂਦਾ। ਤੇ ਇਹ ਮੇਨ ਗੇਟ ਹੈਗਾ ਜੀ ਕੱਚੀ ਗੜੀ ਸਾਹਿਬ ਦਾ। ਤੇ ਇੱਧਰੋਂ ਤੁਸੀਂ ਜਾਓਗੇ ਤਾਂ ਅਰਾਊਂਡ ਥੋੜ੍ਹਾ ਜ਼ਿਆਦਾ ਨਹੀਂ, ਥੋੜ੍ਹੀ ਜਿਹੀ ਪੌੜੀਆਂ ਹੈਗੀਆਂ, ਬਟ ਜੇ ਤੁਸੀਂ ਬਾਈ ਕਾਰ ਜਾਂ ਬਾਈਕ 'ਤੇ ਵੀ ਆਉਣਾ ਚਾਹੋਗੇ ਤਾਂ ਉਹ ਉਹ ਵੀ ਤੁਸੀਂ ਪ੍ਰੋਪਰ ਐਕਸੈਸ ਕਰ ਸਕਦੇ ਹੋ। ਸਾਈਡ ਤੋਂ ਰੋਡ ਜਿਹੜੀ ਮੈਂ ਪੈਦਲ ਗਈ ਸੀ, ਉੱਥੋਂ ਬਾਈਕ ਆ ਜਾਂਦਾ, ਕਾਰ ਆਉਣੀ ਹੈ ਤਾਂ ਤੁਸੀਂ ਲੈਫਟ ਸਾਈਡ ਤੋਂ ਮੇਰੇ ਦੇਖ ਰਹੇ ਹੋ, ਉੱਥੋਂ ਆ ਸਕਦੇ ਹੋ। ਇਹ ਗੁਰਦੁਆਰਾ ਸਾਹਿਬ ਹੈਗਾ ਜੀ। ਇਹਦੇ ਦਰਸ਼ਨ ਕਰਨ ਵਾਸਤੇ ਵੀ ਤੁਸੀਂ ਚਾਹੇ ਗੱਡੀ ਇੱਥੇ ਲਗਾਉਣੀ ਹੈ ਇੱਥੇ ਲਗਾ ਸਕਦੇ ਹੋ, ਜੇ ਨੀਚੇ ਲਗਾ ਕੇ ਆਉਣੀ ਹੈ ਨੀਚੇ ਲਗਾ ਕੇ ਆ ਸਕਦੇ ਹੋ ਜੀ। ਤੇ ਆਓ ਥੋੜ੍ਹਾ ਆਪਾਂ ਇੱਧਰ ਨੂੰ ਵੀ ਜਾਈਏ। ਮੇਰਾ ਇੱਕ ਛੋਟਾ ਜਿਹਾ ਰੀਜ਼ਨ ਸੀਗਾ ਵੀ ਮੈਂ ਕੋਈ ਵੀ ਗੁਰਦੁਆਰਾ ਸਾਹਿਬ ਅੰਦਰੋਂ ਨਹੀਂ ਦਿਖਾਇਆ, ਕਿਉਂਕਿ ਸਾਧ ਸੰਗਤ ਜੀ ਮੈਂ ਤਾਂ ਇਹ ਕਹਾਂਗਾ ਤੁਸੀਂ ਜ਼ਰੂਰ ਆਓ, ਇੱਕ ਵਾਰ ਜ਼ਰੂਰ ਦਰਸ਼ਨ ਕਰੋ ਮਹਾਰਾਜ ਦੀ ਕਿਰਪਾ ਨਾਲ। ਐਟਲੀਸਟ ਸਾਲ ਦੇ ਵਿੱਚ ਤੁਸੀਂ ਇਹ ਦਿਨਾਂ ਦੇ ਵਿੱਚ ਤਾਂ ਟਾਈਮ ਕੱਢ ਸਕਦੇ ਹੋ। ਐਟਲੀਸਟ ਦਸੰਬਰ ਪੋਹ ਦਾ ਮਹੀਨਾ ਜਿੱਦਾਂ ਕਿ ਸ਼ੁਰੂ ਹੋ ਗਿਆ ਜੀ, ਤਾਂ ਪੋਹ ਦੇ ਮਹੀਨੇ ਦੇ ਵਿੱਚ ਜ਼ਰੂਰ ਇੱਕ ਵਾਰ ਇੱਥੇ ਆਓ, ਜਿੱਥੇ ਸਾਡੇ ਗੁਰੂ ਸਾਹਿਬਾਨ ਦੇ ਚਰਨ ਪਏ ਆ, ਔਰ ਇੱਥੇ ਵੀ ਵਿਜ਼ਿਟ ਕਰੋ। ਮੈਂ ਤਾਂ ਇਹ ਵੀ ਕਹਾਂਗਾ ਵੀ ਤੁਸੀਂ ਸਰਹੰਦ ਵੀ ਜਾਓ, ਛੋਟੇ ਸਾਹਿਬਜ਼ਾਦਿਆਂ ਜੀ ਦੇ ਗੁਰਦੁਆਰੇ 'ਚ ਜ਼ਰੂਰ ਮੱਥਾ ਟੇਕ ਕੇ ਆਓ। ਉਹ ਵੀ ਮੈਂ ਕੋਸ਼ਿਸ਼ ਕਰਾਂਗਾ ਵੀ ਜੇ ਮੇਰਾ ਇਸੀ ਹਫਤੇ ਦੇ ਵਿੱਚ ਟਾਈਮ ਲੱਗਿਆ ਤਾਂ ਮੈਂ ਇੱਕ ਵਾਰੀ ਉੱਧਰ ਦਾ ਵੀ ਜ਼ਰੂਰ ਦਰਸ਼ਨ ਕਰਕੇ ਆਵਾਂਗਾ, ਨਾਲੇ ਤੁਹਾਨੂੰ ਵੀ ਉੱਥੇ ਲੈ ਕੇ ਆਵਾਂਗਾ। ਤਾਂ ਬਾਕੀ ਇਹ ਹੈ ਵੀ ਇਸ ਸੰਡੇ ਤਾਂ ਮੈਂ ਗੁਰੂ ਸਾਹਿਬਾਨ ਦੇ ਦਿਨ ਆਇਆ, ਕਿਉਂਕਿ ਮੇਰਾ ਬਣਦਾ ਵੀ ਸੀ, ਮੇਰਾ ਮਨ ਵੀ ਸੀਗਾ ਵੀ ਮੈਂ ਇੱਥੇ ਆਉਣਾ। ਤੇ ਅਸੀਂ ਆਪਣੇ ਜੋੜੇ ਲਏ ਇੱਥੋਂ ਤੇ ਵਾਪਸੀ ਆ ਗਿਆ ਸੀਗਾ ਮੈਂ, ਤੇ ਇੱਥੋਂ ਅਸੀਂ ਫੇਰ ਤਿਆਰੀ ਕਰ ਰਹੇ ਹਾਂ ਵਾਪਸੀ ਦੀ। ਤੇ ਸਟੇ ਟਿਊਨ, ਆਪਾਂ ਹੋਰ ਵੀ ਜਗ੍ਹਾਵਾਂ ਘੁੰਮਦੇ ਰਹਿੰਦੇ ਹਾਂ। ਤਾਂ ਮੈਂ ਤਾਂ ਇਹੀ ਕਹਾਂਗਾ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਹੋਰ ਵੀ ਵੀਡੀਓਜ਼ ਲਈ ਇਹਨੂੰ ਮੈਨੂੰ ਫੋਲੋ ਕਰਦੇ ਰਹੋ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।